ਭਾਈ ਗੁਰਦਾਸ ਜੀ ਇੰਜ ਬਿਆਨ ਕਰਦੇ ਨੇ ਗੁਰਮੁਖ ਖੋਜ ਅਗੰਮ ਹੈ ਜਿਉਂ ਜਲ ਅੰਦਰ ਮੀਨ ਫਿਰੰਦਾ ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਗੁਰਮੁਖ ਦੀ ਖੋਜ ਅਲਖ ਦੀ ਅਗੰਮ ਦੀ ਕਿਸ ਤਰ੍ਹਾਂ ਉਹ ਚੱਲ ਪੈਂਦਾ ਤੇ ਰਸਤਾ ਬਣ ਜਾਂਦਾ ਹੈ ਨਾ ਚੱਲੇ ਤੇ ਕੋਈ ਰਸਤਾ ਨਹੀਂ ਤੇ ਚੱਲਣਾ ਕੀ ਹੈ ਜੈਸੇ ਰਸਨਾ ਨਾਲ ਹਿਰਦੇ ਨੂੰ ਜੋੜਦਾ ਤੇ ਵਾਹਿਗੁਰੂ ਵਾਹਿਗੁਰੂ ਜਪਦਾ ਚੱਲ ਪੈਂਦਾ ਪਹੁੰਚ ਜਾਂਦਾ ਤੇ ਹੀ ਚੱਲਣਾ ਪਹੁੰਚ ਜਾਂਦਾ ਹਿਰਦੇ ਰਸਨ ਰਸਾਇ ਜਪਦਿਆਂ ਹੀ ਰਸਤਾ ਬਣਦਾ ਉਹ ਕੋਈ ਨਹੀਂ ਉਹ ਜੀ ਕੋਈ ਨਹੀਂ ਇਸ ਵਾਸਤੇ ਮੈਂ ਫਿਰ ਅਰਜ਼ ਕਰਿਆ ਜਪਿਆ ਜਪਾਇਆ ਨਾਮ ਕਿਧਰੋਂ ਵੀ ਨਹੀਂ ਲੱਭਣਾ ਕਿਧਰੋਂ ਵੀ ਨਹੀਂ ਇਤੇ ਅੰਦਰੋਂ ਪ੍ਰਗਟ ਕਰਨਾ ਹੋਵੇਗਾ ਜਪ-ਜਪ ਕੇ ਸਿਰਫ ਜ਼ਬਾਨ ਨਾਲ ਵਾਹਿਗੁਰੂ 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 ਕਰੀ ਜਾਣਾ ਨਹੀਂ ਹਿਰਦੇ ਰਸਨ ਰਸਾਇ ਰਸਨਾ ਨਾਲ ਹਿਰਦੇ ਨੂੰ ਜੋੜਨਾ ਸਿਰਫ ਵੇਖਣ ਨਾਲ ਕੋਈ ਸੈਂਟਿਸਟਿਸ ਨਹੀਂ ਬਣ ਜਾਂਦਾ ਅੱਖਾਂ ਦੇ ਨਾਲ ਬੁੱਧ ਨੂੰ ਜੋੜਨਾ ਹੈ ਔਰ ਜਿੰਨੀ ਜ਼ਿਆਦਾ ਬੁੱਧ ਜੋੜੇਗਾ ਉਤਨੇ ਹੀ ਪਦਾਰਤ ਦਾ ਰਾਜ਼ ਲੱਭਦਾ ਜਾਏਗਾ ਉਤਨਾ ਉਹ ਗਹਿਰਾਈ ਵਿੱਚ ਜਾਏਗਾ ਮਹਾਨ ਸੈਂਟਿਸਟ ਕੋਣ ਹੈ ਜੋ ਆਪਣੀ ਦ੍ਰਿਸ਼ਟ ਦੇ ਨਾਲ ਬਹੁਤ ਸਾਰੀ ਬੁੱਧ ਜੋੜ ਲੈਂਦਾ ਹੈ ਮਹਾਨ ਸੰਤ ਕੋਣ ਹੈ ਜੋ ਆਪਣੀ ਰਸਨਾ ਦੇ ਨਾਲ ਪੂਰਾ ਹੀ ਹਿਰਦਾ ਜੋੜ ਦਿੰਦਾ ਹੈ ਭਾਵ ਹੁਣ ਮੈਂ ਅਰਜ਼ ਕਰਾਂ ਪਦਾਰਥ ਵਿਗਿਆਨ ਦਾ ਮਾਰਗ ਅੱਖ ਤੇ ਬੁੱਧ ਤੇ ਖੜਾ ਧਰਮ ਦਾ ਮਾਰਗ ਰਸਨਾ ਤੇਰਦੇ ਤੇ ਖੜਾ ਹੈ ਇਹ ਬੁਨਿਆਦੀ ਗੱਲ ਜੋ ਮੈਨੂੰ ਅਨੰਗੁਰੂ ਰਾਮਦਾਸ ਜੀ ਦੇ ਵਾਕ ਚੋਂ ਲੱਭੀ ਹੈ ਬੜੇ ਸਾਹਮਣੇ ਰੱਖਦਾ ਹੈ ਗੁਰਮੁਖ ਹਰ ਗੁਣ ਗਾਏ ਗੁਰਮੁਖ ਹੋਖੇ ਹਰੀ ਜਨ ਹਰੀ ਦੇ ਗੁਣ ਗਾਉਂਦਾ ਹੈ ਕਿਸ ਤਰ੍ਹਾਂ ਗਾਉਂਦਾ ਹੈ ਹਿਰਦੇ ਰਸਨ ਰਸਾਇ بس ਇਸ ਤਰ੍ਹਾਂ ਹੀ ਗਾਈ ਜਾ ਰਿਹਾ ਵਾਹਿਗੁਰੂ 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 ਨਹੀਂ ਰਸਨਾ ਨਾਲ ਪੂਰਾ ਹਿਰਦਾ ਜੋੜ ਦਿੰਦਾ ਪੂਰੀ ਭਾਵਕਤਾ ਜੋੜ ਦਿੰਦਾ ਮੈਂ ਫਿਰਦੌਰਾਮਾ ਜੋ ਪੂਰੀ ਬੁੱਧ ਜੋੜ ਦਿੰਦਾ ਹੈ ਆਪਣੀ ਸਾਰੀ ਦਿਮਾਗੀ ਸ਼ਕਤੀ ਜੋੜ ਦਿੰਦਾ ਹੈ ਅੱਖ ਦੇ ਨਾਲ ਪਦਾਰਤ ਦੇ ਬੜੇ ਗਹਿਰੇ ਗਹਿਰੇ ਰਾਜ਼ ਉਹ ਲਵ ਲੈਂਦਾ ਹੈ ਪ੍ਰਾਪਤ ਕਰ ਲੈਂਦਾ ਹੈ ਪਦਾਰਥ ਦੀ ਦੁਨੀਆ ਵਿੱਚ ਉਹ ਅਗਰਸਰ ਹੋ ਜਾਂਦਾ ਹੈ ਅਸੀਂ ਉਸ ਨੂੰ ਸੈਂਟਿਸ ਕਹਿੰਦੇ ਹਾਂ ਇਤਿਹਾਸ ਦੇ ਪੰਨਿਆਂ ਤੇ ਉਹ ਛਾ ਜਾਂਦਾ ਸਮਾਨਿਤ ਹੁੰਦਾ ਪਰ ਜਿਹੜਾ ਰਸਨਾ ਦੇ ਨਾਲ ਆਪਣੇ ਪੂਰੇ ਹਿਰਦੇ ਨੂੰ ਉਡਿਲ ਲੈਂਦਾ ਹੈ ਗੁਸਤਾਖੀ ਮਫ ਔਖਾ ਹੈ ਕੰਮ ਪੂਰੀ ਬੁੱਧ ਨੂੰ ਅੱਖ ਨਾਲ ਜੋੜਨਾ ਏ ਵੀ ਹਰ ਬਸ਼ਰ ਦਾ ਕੰਮ ਨਹੀਂ ਹਰ ਕਰ ਮੈਂ ਇਤਨੇ ਮਜੂਤਾ ਇਤਨੇ ਨੇ ਕਰ ਮੈਂ ਪੜ ਰਿਹਾ ਸੀ ਆਇਸਟਾਈਨ ਇੱਕ ਦਿਨ ਹੈਰਾਨ ਹੋਇਆ ਉਹਨੇ 700 ਅਵਿਸ਼ਕਾਰ ਕੀਤੇ ਤਜਰਬੇ ਕੀਤੇ ਫੇਲ ਕਿਸੇ ਤੱਤ ਨੂੰ ਲੱਭ ਰਿਹਾ ਸੀ 700 ਅਵਿਸ਼ਕਾਰ ਕੀਤੇ ਕੁਝ ਤੱਥ ਪ੍ਰਾਪਤ ਨਹੀਂ ਹੋਇਆ ਜਿਹੜੇ ਸ਼ਾਗਿਰਦ ਉਸਦੇ ਨਾਲ ਕੰਮ ਕਰਦੇ ਸਨ ਨਾ ਉਹਨਾਂ ਨੇ ਕਿਹਾ ਹੁਣ ਛੱਡੋ ਇਸ ਨੂੰ 700 ਦਫਾ ਗਲਤ ਹੋ ਗਏ ਫਿਰ ਵੀ ਗਲਤੀਆਂ ਕਰੀ ਜਾਣੇ ਅਸੀਂ 700 ਗਲਤੀਆਂ ਕਰਕੇ ਮੰਜ਼ਿਲ ਤੋਂ ਦੂਰ ਚਲੇ ਗਏ ਪਤਾ ਆਇਸਟਾਈਨ ਦੀ ਹਿੰਮਤ ਤੇ ਹੌਸਲਾ ਤੇ ਉਮੰਗ ਤੇ ਤਰੰਗ ਦੇਖੋ ਕਿੰਨ ਲਗਾ ਸੀ ਮੰਜ਼ਿਲ ਦੇ ਨੇੜੇ ਚਲੇ ਗਿਆਂ ਕਮ ਸੇ ਕਮ 700 ਗਲਤੀਆਂ ਤੇ ਨਹੀਂ ਨਾ ਕਰਾਂਗੇ ਉਮੀਦ ਇਹ ਗੱਲ ਪਕੜਨੇ ਚਾਹੀਦੀ ਕਿੰਦਾ ਸੀ ਮੰਜ਼ਿਲ ਦੇ ਨੇੜੇ ਚਲਾ ਗਏ ਇਹ ਜੜੀਆਂ 700 ਗਲਤੀਆਂ ਕੀਤੀ ਨੇ ਇਹ ਤੇ ਨਹੀਂ ਨਾ ਕਰਾਂਗੇ ਇਹਨਾਂ ਤੋਂ ਤੇ ਬਚ ਗਏ 700 ਅਵਿਸ਼ਕਾਰ ਕਰਕੇ ਸ਼ਾਗਿਰਦ ਨਿਰਾਸ਼ ਹੋ ਗਏ ਨੇ ਕਿ ਕੁਛ ਤੱਥ ਨਹੀਂ ਲਵਿਆ ਪਰ ਜੋ ਅਵਿਸ਼ਕਾਰ ਕਰ ਰਿਹਾ ਹੈ ਉਹਦਾ ਹੌਸਲਾ ਇਤਨਾ ਹੈ ਕਮ ਸੇ ਕਮ 700 ਗਲਤੀਆਂ ਤੇ ਹੁਣ ਮੈਂ ਨਹੀਂ ਨਾ ਕਰਾਂਗਾ ਐਨਾ ਤੋਂ ਤੇ ਮੈਂ ਬਚ ਗਿਆ ਅਸੀਂ ਮੰਜ਼ਿਲ ਦੇ ਨੇੜੇ ਜਾ ਰਹੇ ਹਾਂ ਨੇੜੇ ਜਾ ਰਹਿਆਂ ਨੂੰ ਤੱਥ ਲੱਭ ਪਰ ਹੌਸਲਾ ਨਹੀਂ ਹਾਰੇ ਹੌਸਲਾ ਇਹ ਠੀਕ ਹੈ ਜਦ ਵੀ ਕੋਈ ਸਾਇੰਟਿਸਟ ਨਿਰਾਸ਼ ਹੋ ਜਾਂਦਾ ਹੈ ਰਸਤੇ 'ਚ ਹੀ ਰਹਿ ਜਾਂਦਾ ਹੈ ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹਿ ਜਾਂਦਾ ਹੈ ਹੋ ਜਾਂਦਾ ਹੈ ਬਾਈ ਨਿਰਾਸ਼ੀ ਬਹੁਤ ਦਿਨ ਲਾਗੇ ਬਹੁਤ ਦਿਨ ਹੋ ਗਏ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ 10 20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਕੁਝ ਨਹੀਂ ਹੋਇਆ ਨਿਰਾਸ਼ ਹੋ ਗਏ ਨਿਰਾਸ਼ ਹੋਇਆ ਸੈਂਟਿਸਟ ਹੋ ਸਕਦਾ ਉਹ ਸਦਸਤੇ ਨੂੰ ਵੀ ਛੋੜ ਦੇਵੇ ਕਹਿੰਦੇ ਨੇ ਬੋਥ ਸਾਰੇ ਸੰਗੀ ਸਾਥੀ ਆਇਸਟਾਈਨ ਨੂੰ ਛੱਡ ਗਏ ਸਨ ਪਿਛੜ ਐਵੇਂ ਸਿਰ ਕਪਾਈ ਸਾਡੇ ਕੋਲ ਨਹੀਂ ਆਉਂਦੀ ਛੱਡ ਗਏ ਸਨ ਇਸ ਰਸਤੇ ਨੂੰ ਹੀ ਛੱਡ ਗਏ ਸਨ ਬਈ ਨਿਰਾਸ਼ੀ ਬਹੁਤ ਦਿਨ ਲਾ ਗਿਆ ਨਿਰਾਸ਼ ਹੋ ਗਏ ਕਿੰਨੇ ਥਾਂ ਤੇ ਸਦਸੰਗ ਦੇ ਚ ਗਿਆ ਕਿਤਨੇ ਡੇਰਿਆਂ ਦੇ ਚ ਭਟਕਿਆ ਕਿਤਨੇ ਮੁਦਦ ਦਾ ਅੰਮ੍ਰਿਤ ਵੇਲੇ ਉਠਰੇ ਜਪ ਕਰ ਰਿਹਾ ਪੱਲੇ ਕੁਛ ਨਹੀਂ ਪਿਆ ਭਾਈ ਨਿਰਾਸ਼ ਸੀ ਬਹੁਤ ਦਿਨ ਲੱਗ ਗਏ ਤੇ ਇੱਕ ਖਤਰਾ ਹੈ ਨਾਸਤਿਕ ਹੋ ਸਕਦਾ ਹੈ ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀਏ ਪਹਿਲੇ ਧਾਰਮਿਕ ਸਨ ਬੜੀ ਸਾਧਨਾ ਕਰਦੇ ਸਨ ਫਿਰ ਨਿਰਾਸ਼ ਹੋ ਗਏ ਨਿਰਾਸ਼ ਹੋ ਗਏ ਕਾਰਨ ਹੀਰੇ ਮਿਲਦੇ ਤੇ ਨੇ ਪਹਾੜਾਂ ਤੋਂ ਪਰ ਉੱਪਰ ਉੱਪਰ ਨਹੀਂ ਮਿਲਦੇ ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ ਖੁਦਾਈ ਕਰਨੀ ਪੈਂਦੀ ਹੈ ਖੁਦਾਈ ਕਰਨੀ ਪੈਂਦੀ ਬੜੀ ਮਿਹਨਤ ਕਰਨੀ ਪੈਂਦੀ ਹੈ ऊपर-ऊपर उपरते काम है क्रोध है लोभ है मोह है अहंकार है किधरे गहराई जाइए तो फिर निरंकार है और बहुत गहरे जाना है। पाते पूरी भाविकता चाहिए निराश होया मनुख खास करके धर्म के मार्ग का एक खतरा है नास्तिक हो सकता है ਮੈਂ ਨਾ ਖਾਨ ਨਾਲ ਉਹ ਮਨੁੱਖ ਦੇਖੇ ਨੇ ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਦੇ ਸਨ ਹੁਣ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ ਕਦੀ ਅੰਦਰ ਨਹੀਂ ਆਉਂਦੇ ਮੈਂ ਦੇਖੇ ਨੇ ਬਿਨਾਂ ਨਾਗਾਂ ਅੰਮ੍ਰਿਤ ਵੇਲੇ ਉੱਠਣ ਵਾਲੇ ਇਸ ਗੱਲ ਨੂੰ ਭੁੱਲੀ ਗਏ ਨੇ ਛੋੜ ਬੈਠੇ ਨੇ ਇੱਥੇ ਨੇ ਦੇਖੇ ਨੇ ਮੌਜੂਦ ਨੇ ਔਰ ਕੁਛ ਇਕ ਨਿਤਸਾਰ ਕਰੇ ਤਾਂ ਮਸਕੀਨ ਜੀ ਕੁਝ ਵੀ ਨਹੀਂ ਹੈ ਕੁਝ ਵੀ ਐਵੇਂ ਸਿਰ ਖਪਾਏ ਯੂਪੀ ਦੇ ਇੱਕ ਸ਼ਹਿਰ ਦੇ ਇੱਕ ਸੱਜਣ ਮੈਨੂੰ ਕਹਿਣ ਲੱਗੇ ਨਹੀਂ ਜੀ 20ਵੀਂ ਸਦੀ ਦੇ ਕੀ ਕਰ ਰਹੇ ਹੋ ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਅੱਜ ਸਾਇੰਸ ਦਾ ਯੁੱਗ ਹੈ ਇਹ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਤੇ ਹੁਣ ਉਹਨੂੰ ਕੌਣ ਦੱਸੇ ਸਾਇੰਸ ਤੇ ਪਦਾਰਤ ਦੀ ਖੋਜ ਹੈ ਪਰਮਾਤਮਾ ਦੀ ਖੋਜ ਹੈ ਹੀ ਨਹੀਂ ਉਹ ਤੇ ਅੱਖ ਤੇ ਖੜੀ ਹੈ ਉਹ ਤੇ ਬੁੱਧ ਤੇ ਖੜੀ ਹੈ ਪਰਮਾਤਮਾ ਦੀ ਖੋਜ ਅੱਖ ਤੇ ਬੁੱਧ ਤੇ ਨਹੀਂ ਖੜੀ ਉਹ ਤੇ ਜ਼ਬਾਨ ਤੇ ਹਿਰਦੇ ਤੇ ਖੜੀ ਹੈ ਬਾਵਕਤਾ ਤੇ ਖੜੀ ਹੈ ਹਿਰਦੇ ਰਸਨ ਰਸਾਇ ਹੈ ਐਸ ਤੇ ਖੜੀ ਹੈ ਲੇਕਿਨ ਮੈਨੂੰ ਇੰਜ ਕਹਿਣ ਲੱਗਾ ਅਜੇ ਤੱਕ ਮੈਨੂੰ ਯਾਦ ਤੁਸੀਂ ਆਪਣਾ ਵੀ ਸਮਾਂ ਖਰਾਬ ਕਰ ਰਹੇ ਹੋ ਲੋਕਾਂ ਦਾ ਵੀ ਖਰਾਬ ਕਰ ਰਹੇ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਕਾਰਨ ਹਰ ਸ਼ਹਿਰ ਵਿੱਚ ਸੈਂਟਿਸ ਮਿਲ ਜਾਂਦੇ ਨੇ ਹਰ ਸ਼ਹਿਰ ਦੇ ਸੰਤ ਨਹੀਂ ਨੇ ਸਾਇੰਸ ਦੀ ਦੁਨੀਆ 'ਚ ਕੋਈ ਪਖੰਡ ਨਹੀਂ ਹੈ ਇੱਕ ਸੈਂਟਿਸ ਨੂੰ ਕੁਝ ਲੱਬਿਆ ਨਹੀਂ ਤਾਂ ਕਹਿ ਦਿੰਦਾ ਮੈਨੂੰ ਨਹੀਂ ਲੱਬਿਆ ਪਰ ਧਰਮ ਦੀ ਦੁਨੀਆ 'ਚ ਬੜਾ ਪਖੰਡ ਹੈ ਪਤਾ ਤੇ ਕੱਖ ਵੀ ਕੋਈ ਨਹੀਂ ਕਹਿੰਦਾ ਮੈਂ ਸੰਤ संत पखंड बड़ा है बड़ा परबल पखंड है लेश मातरवी जिन्ना नु कुछ नहीं पता संत दा बाणा है संत होने दा दावा है हजारों दी भेड़ उना दे पीछे है फिर मेनू दिस पेंदा है एते ਇਹ ਸਮਾਰਗ ਦੇ ਪੰਦੀ ਨਹੀਂ ਨੇ ਇਹ ਤੇ ਇਸ ਰਸਤੇ ਦੇ ਰਾਹੀ ਨਹੀਂ ਨੇ ਹੈਰਾਨੀ ਕਿ ਇਹ ਸੰਤ ਜਾਣ ਕੇ ਪੂਜੇ ਜਾ ਰਹੇ ਸਾਇੰਸ ਦੀ ਦੁਨੀਆ 'ਚ ਇਹ ਪਖੰਡ ਨਹੀਂ ਹੈ ਔਰ ਇੱਕ ਨਿਰਮਾਣਤਾ ਵੀ ਹੈ ਜੇ ਕਿਸੇ ਸੈਂਟਿਸਟ ਨੂੰ ਖੋਜ ਕਰਦੇ ਆ ਕਰਦੇ ਆ ਨਹੀਂ ਲੱਭਿਆ ਕਹਿ ਦਿੰਦਾ ਮੈਂ ਸਫਲ ਨਹੀਂ ਹੋਇਆ ਮੈਂ ਤੱਥ ਲੱਭਣ ਦੇ ਸਫਲ ਨਹੀਂ ਹੋਇਆ ਕਬੂਲ ਕਰ ਲੈਂਦਾ ਮੰਨ ਲੈਂਦਾ ਕਿਉਂਕਿ ਬਾਹਰ ਦੀ ਗੱਲ ਹੈ ਉਹਨੇ ਜਗਤ ਦੇ ਸਾਹਮਣੇ ਰੱਖਣੀ ਔਰ ਇੱਕ ਸੰਤ ਨੂੰ ਲਬਿਆ ਤੇ ਕੱਖ ਵੀ ਨਹੀਂ ਬਾਣਾ ਹੈ ਸੰਤ ਦਾ ਉਹ ਲੋਗਾ ਨੇ ਲੇਬਲ ਲਾਇਏ ਨੇ ਸੰਤ ਜੀ ਮਹਾਰਾਜ ਸੰਤ ਜੀ ਮਹਾਰਾਜ ਲੋਗਾ ਦੇ ਲੱਗੇ ਲੇਬਲ ਦੁਨੀਆ ਦੇ ਲੱਗੇ ਲੇਬਲ ਨੇ ਆਪਣੇ ਉਹਨਾਂ ਦੇ ਕੱਪੜੇ ਨੇ ਲੋਗਾ ਦੇ ਲਾਇਓ ਹੈ ਲੇਬਲ ਨੇ ਮੰਨ ਲੈਂਦਾ ਮੈਂ ਸੰਤਾਂ ਸੰਤਾਂ ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫੀ ਮੰਗਾ ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ ਬਸ ਇਸ ਤੋਂ ਅੱਗੇ ਮੈਂ ਨਹੀਂ ਕੁਝ ਕਹਿੰਦਾ ਕਿਉਂਕਿ ਪੱਗ ਮੈਂ ਵੀ ਆਪਣੀ ਬਚਾਣੀ ਹੈ ਇਹ ਵੀ ਮੈਂ ਸਾਰੇ ਸੰਤ ਨਹੀਂ ਫਿਕ ਸੈਂਟੀਸ ਨੂੰ ਨਹੀਂ ਕੁਝ ਲੱਭਦਾ ਐਲਾਨੀਆਂ ਕਹਿ ਦਿੰਦਾ ਨਹੀਂ ਮੈਨੂੰ ਕੁਝ ਲੱਭਿਆ ਕਿਤਨੇ ਮੁੱਦਤ ਦੀ ਇਹਦੀ ਸਾਧਨਾ ਹੈ ਮਿਲਿਆ ਤੇ ਕੁਝ ਵੀ ਨਹੀਂ ਲੇਕਿਨ ਜਗਤ ਨੂੰ ਦੱਸਦਾ ਫਿਰਦਾ ਮੈਨੂੰ ਮਿਲਿਆ ਮੈਨੂੰ ਮਿਲਿਆ ਮੈਨੂੰ ਮਿਲਿਆ ਮੈਂ ਇੱਕ ਜਿਹੜੇ ਫੋਕੀ ਨਿਰਮਾਣਤਾ ਨਾ ਸਮਝ ਲੈਣਾ ਮੈਂ ਸ਼ਬਦਾਂ ਦੇ ਅਰਥ ਤੁਹਾਨੂੰ ਸੁਣਾਉਣਾ ਅਰਥ ਜਿਹੜੀ ਮੇਰੀ ਅਨੁਭਵ ਚ ਗੱਲ ਆਈ ਹੈ ਉਹ ਮੈਨੂੰ ਪ੍ਰਾਪਤ ਨਹੀਂ ਹੋਈ ਅਨੁਭਵ ਚ ਜ਼ਰੂਰ ਆਈ ਹੈ ਚਲੋ ਇਤਨਾ ਹੰਕਾਰ ਵੀ ਸਮਝ ਲਓ ਮੇਰਾ ਇਤਨਾ ਪਤਾ ਮੈਨੂੰ ਚੱਲ ਗਿਆ ਹੈ ਕਿ ਨਹੀਂ ਮਿਲੇ ਇਤਨਾ ਪਤਾ ਚੱਲ ਗਿਆ ਹੈ ਇਤਨਾ ਬੋਧ ਹੋ ਗਿਆ ਹੈ ਅਜੇ ਪੂਰੀ ਭਾਵਕਤਾ ਰਸਨਾ ਨਾਲ ਨਹੀਂ ਜੁੜੀ ਨਹੀਂ ਜੁੜੀ ਇਤਨਾ ਪਤਾ ਚਲ ਗਏ ਹੁਣ ਇਸ ਨੂੰ ਭਾਵੇਂ ਤੁਸੀਂ ਹੰਕਾਰ ਸਮਝ ਲਓ ਲੇਕਿਨ ਮੈਂ ਭਗਤ ਨਹੀਂ ਕਿਉਂਕਿ ਪੂਰੀ ਭਾਵਕਤਾ ਜੁੜ ਜਾਏ ਤਾਂ ਹੀ ਬੰਦਾ ਭਗਤ ਹੁੰਦਾ ਹੈ ਸਾਧ ਸੰਗਤ ਬਿਨ ਬਾਵ ਨਹੀਂ ਉਪਜੇ ਬਾਵ ਬਿਨ ਭਗਤ ਨਾ ਹੋਏ ਤੇਰੀ ਪਰ ਇਹ ਜੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਹੇ ਇਸ ਰਾਜ਼ ਦਾ ਕਈਆਂ ਨੂੰ ਪਤਾ ਵੀ ਕੋਈ ਨਹੀਂ ਸੰਤਹੁਣ ਦਾ ਦਾਵਾ ਹੈ ਚੰਗੀ ਤਰ੍ਹਾਂ ਯਾਦ ਹੈ ਮੈਨੂੰ ਇਕ ਚੰਗੇ ਕੀਰਤਨੀ ਨੂੰ ਉਲਾਸ ਨਗਰ ਵਿੱਚ ਸਟੇਜ ਸਵਾਲ ਦੇ ਪੈਸਨ ਗਿਆਨੀ ਦਲੀਪ ਸਿੰਘ ਜੀ ਦਰਦੀ ਉਹ ਕਹਿਣ ਲੱਗੇ ਹਣੇ ਭਾਈ ਸਾਹਿਬ ਫਲਾਣੇ ਨਾਂ ਲੈ ਕੇ ਕੀਰਤਨ ਕਰਨਗੇ ਉਹ ਆਪ ਹੀ ਕਹਿਣ ਲੱਗੇ ਭਾਈ ਸਾਹਿਬ ਕਿਉਂ ਕਹੇ ਸੰਤ ਕਹ ਫਿਰ ਗਿਆਨੀ ਦਲੀਪ ਸਿੰਘ ਜੀ ਨੇ ਮਾਫੀ ਮੰਗੀ ਅਛਮੇ ਮਾਫੀ ਮੰਗਦਾ ਮੈਂ ਤੇ ਸਮਝਿਆ ਸੀ ਤੁਸੀਂ ਗੁਰੂ ਦੇ ਪਿਰਾ ਹੋ ਭਾਈ ਸਾਹਿਬ ਗੁਰੂ ਨਾਲ ਭਾਈ ਚਾਰਾ ਮੈਂ ਤਾਂ ਕਿਹਾ ਸੀ ਉਹਨੇ ਵੀ ਝੋਟ ਕੀਤੀ ਕਿਉਂਕਿ ਦਰਦੀ ਸਾਹਿਬ ਦੇ ਸੁਭਾਅ ਨੂੰ ਸਾਰੇ ਜਾਣਦੇ ਸਨ ਸਿੰਘ ਸਾਹਿਬ ਵੀ ਜਾਣਦੇ ਨੇ ਹੁਣ ਨਹੀਂ ਰਹੇ ਉਹਨਾਂ ਨੇ ਵੀ ਝੋਟ ਕੀਤੀ ਅਸੀਂ ਤੇ ਤੁਹਾਨੂੰ ਗੁਰਨਾਣਿਕ ਦਾ ਪਿਰਾ ਸਮਝਿਆ ਸੀ ਭਾਈ ਸਾਹਿਬ ਤਾਂ ਕਿਹਾ ਸੀ ਪਰ ਨਹੀਂ ਹਉ ਤੁਸੀਂ ਪਿਰਾ ਤੇ ਠੀਕ ਹੈ ਅਸੀਂ ਹੋਰ ਕੁਝ ਲਈ ਬਲ ਜਿਹੜਾ ਤੁਸੀਂ ਕਹਿੰਦੇ ਹੋ ਉਹ ਲਾ ਦਿੰਦੇ ਹਾਂ ਮੈਂ ਅਰਜ਼ ਕਰਾਂ ਅਗਰ ਫੁੱਲ ਇਹ ਆਖੇ ਮੈਂ ਸੁੰਦਰ ਹਾਂ ਮੇਰੇ ਵਿੱਚ ਖੁਸ਼ਬੂ ਹੈ ਉਹਦਾ ਕਹਿਣਾ ਹੀ ਦੱਸਦਾ ਪਿਆ ਕੁਛ ਨਹੀਂ ਕਾਗਜ਼ੀ ਫੁੱਲ ਹੈ ਕਾਗਜ਼ੀ ਫੁੱਲ ਇਹਦਾ ਕਹਿਣਾ ਹੀ ਦੱਸਦਾ ਪਿਆ ਇਹਦਾ ਆਖਣਾ ਹੀ ਦੱਸਦਾ ਪਿਆ ਤੋ ਖੈਰ ਹੁਣ ਮੈਂ ਜੋ ਹੈ ਲਮਕਾ ਮਾਣਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ ਗੁਰਮੁਖ ਹਰ ਗੁਣ ਗਾਏ ਹਿਰਦੇ ਰਸਨ ਰਸਾਏ ਗੁਰਮੁਖ ਨੇ ਪ੍ਰਭੂ ਦੇ ਗੁਣ ਗਾਏ ਨੇ ਕਿਸ ਤਰ੍ਹਾਂ ਜ਼ਬਾਨ ਨਾਲ ਹਿਰਦੇ ਨੂੰ ਜੋੜ ਕੇ ਤੇ ਹਿਰਦੇ ਦੇ ਵਿੱਚ ਭਾਵਕਤਾ ਆਉਂਦੀ ਹੈ ਪ੍ਰੇਮ ਆਉਂਦਾ ਹੈ ਜਿਸ ਨਾਲ ਬੜਾ ਪ੍ਰੇਮ ਹੋਵੇ ਉਹਨੂੰ ਸੀਨੇ ਨਾਲ ਲਾਣ ਨੂੰ ਜੀ ਕਰਦਾ ਹੈ ਹਿਰਦੇ ਨਾਲ ਲਾਣ ਨੂੰ ਜੀ ਕਰਦਾ ਹੈ